ਅੱਜ ਤੁਹਾਨੂੰ ਨਵਾਂਸ਼ਹਿਰ ਦੇ ਇੱਕ ਨੌਜਵਾਨ ਦੀ ਦਾਸਤਾਨ ਸੁਣਾਉਣੀ ਹੈ ਜੋ ਦਿਲ ਤੋਂ ਫੂਡੀ ਹੈ ਤੇ ਉਹ ਚਾਹੁੰਦਾ ਸੀਗਾ ਕਿ ਨਵਾਂਸ਼ਹਿਰ ਵਿੱਚ food ਵੀ ਜਿਹੜਾ ਆ ਉਹ ਸਵੈਗ ਦੇ ਨਾਲ ਸਰਵ ਕੀਤਾ ਜਾਵੇ, ਸਵਾਦ ਜਿਹੜਾ ਆ ਉਹ ਸਵੈਗ ਦੇ ਨਾਲ ਸਰਵ ਕੀਤਾ ਜਾਵੇ, ਮਾਹੌਲ restaurant ਦੇ ਅੰਦਰਲਾ ਪੂਰਾ ਲੈਵਿਸ਼ਿੰਗ ਹੋਵੇ ਜਿਵੇਂ ਵੱਡੇ ਸ਼ਹਿਰਾਂ ਵਿੱਚ ਹੁੰਦਾ, ਤੇ ਬਜਟ ਜਿਹੜਾ ਹੋਵੇ ਉਹ ਬਿਲਕੁਲ ਪਾਕਟ ਫਰੈਂਡਲੀ ਹੋਵੇ। ਸਿਟਿੰਗਸ ਦੀ ਗੱਲ ਕਰੀਏ ਤਾਂ ਸੋਫਾਸ ਬਹੁਤ ਕੰਫਰਟੇਬਲ ਨੇ, ਬਹੁਤ ਆਰਾਮਦਾਇਕ ਨੇ, ਤੁਸੀਂ ਘੰਟਿਆਂ ਤੱਕ ਵੀ ਇੱਥੇ ਆਰਾਮ ਨਾਲ ਬੈਠ ਸਕਦੇ ਹੋ। ਟੇਬਲ ਦੀ ਗੱਲ ਕਰੀਏ ਤਾਂ ਟੇਬਲ ਬਹੁਤ ਨੀਟ ਐਂਡ ਕਲੀਨ ਹੈ, ਬਹੁਤ ਲਗਜ਼ੂਰੀਅਸ ਫੀਲਿੰਗ ਆਉਂਦੀ ਹੈ, ਬਹੁਤ ਰਾਜਸੀ ਫੀਲਿੰਗ ਆਉਂਦੀ ਹੈ। ਹੁਣ ਜੀ ਸ਼ੈਫ ਸਾਹਿਬ ਨੇ ਪੂਰੀ ਅੱਗ ਕੱਢੀ ਹੋਈ ਹੈ ਬਈ। ਕੜਾਈ ਪਨੀਰ ਤੇ ਸਾਡੀ ਦਾਲ ਮੱਖਣੀ ਤਿਆਰ ਹੋ ਰਹੀ ਹੈ। ਲਓ ਜੀ, ਕੜਾਈ ਪਨੀਰ ਦੇ ਡੱਕਰੇ, ਪਨੀਰ ਦੇ ਡੱਕਰੇ ਪਾ ਦਿੱਤੇ ਆ, ਤੜਕੇ ਲੱਗ ਰਹੇ ਆ ਬਈ। ਇੱਕੋ ਚੁੱਲ੍ਹੇ ਤੇ ਦਾਲ ਤੇ ਪਨੀਰ ਜਿਹੜਾ ਆ ਚਾੜ੍ਹ ਦਿੱਤਾ ਹੈ। ਔਰ ਵੀ ਮੈਂ ਤਾਂ ਇੱਕੋ ਬੇਨਤੀ ਕੀਤੀ ਸ਼ੈਫ ਸਾਹਿਬ ਨੂੰ ਕਿ ਭਾਈ ਭਰ ਭਰ ਕੇ ਪਨੀਰ ਪਾਈ। ਬਾਕੀ ਦੇਖੋ ਇਹਨਾਂ ਦਾ ਪੋਰਸ਼ਨ ਜਿਹੜਾ ਆ ਆਮ ਰੈਸਟੋਰੈਂਟਾਂ ਨਾਲੋਂ ਡੇਢਾ ਹੈ ਬਈ, ਚਾਰ ਬੰਦੇ ਰੱਜ ਸਕਦੇ। ਆਹ ਕਰੀਮ ਮੱਖਣ ਖੁੱਲ੍ਹੇ ਹੱਥ ਨਾਲ ਪਾਉਣਾ ਬਈ, ਢਿੱਲੇ ਹੱਥ ਨਾਲ ਨਹੀਂ ਪਾਉਣਾ। ਆਹ ਆਪਣੀਆਂ ਸਟ੍ਰਿਪਸ ਹੋ ਰਹੀਆਂ ਤਿਆਰ, ਵੈਰੀ ਰਿਚ ਔਰ ਸਮੂਥ ਕਿੰਨਾ ਹੈ ਇਹ ਖਾ ਕੇ ਪਤਾ ਲੱਗੇਗਾ। ਔਰ ਇਹਦੇ ਨਾਲ ਆਪਾਂ ਲੈਣ ਵਾਲੇ ਹਾਂ ਜੀ ਗਾਰਲਿਕ ਨਾਨ। ਗ੍ਰੇਵੀ ਬਹੁਤ ਥਿੱਕ ਨਜ਼ਰ ਆ ਰਹੀ ਹੈ ਔਰ ਸਵੀਟ ਨਜ਼ਰ ਆ ਰਹੀ ਹੈ। ਆਹ ਗਾਰਲਿਕ ਨਾਨ ਹੈ ਜੀ, ਮਸਾਲਾ ਉੱਤੇ ਲੱਗਿਆ ਹੋਇਆ ਔਰ ਇਹਦੇ ਅੰਦਰ ਲਸਣ ਖਾਣ ਤੋਂ ਬਾਅਦ ਕਿੰਨਾ ਕੁ ਮਹਿਸੂਸ ਹੁੰਦਾ, ਕਿੰਨਾ ਕੁ ਸਵਾਦ ਆਉਂਦਾ, ਉਹ ਖਾ ਕੇ ਪਤਾ ਲੱਗੇਗਾ।
ਇਹਦੇ ਵਿੱਚ ਆਪਣਾ ਕੰਬੋ ਆਫਰ 120 ਰੁਪਏ ਤੋਂ ਸਟਾਰਟ ਹੁੰਦਾ, ਜਿਹਦੇ ਵਿੱਚ ਦੋ ਬੰਦੇ ਆ ਕੇ 300 ਦੇ ਵਿੱਚ, 350 ਵਿੱਚ।
ਮਤਲਬ ਇੱਕ ਜੇ ਸਿੰਗਲ ਬੰਦੇ ਨੇ ਆਣਾ ਤਾਂ 120 ਵਿੱਚ ਰੱਜ ਸਕਦਾ, ਜੇ ਦੋ ਜਾਣੇ ਆ 300 ਵਿੱਚ ਅੱਛਾ ਖਾਣਾ ਉਹਨਾਂ ਨੂੰ ਮਿਲ ਜਾਏਗਾ।
ਹਾਂਜੀ ਹਾਂਜੀ ਭਾਜੀ, ਬਿਲਕੁਲ ਜੀ। ਹਾਂਜੀ, ਬਿਲਕੁਲ ਜੀ, ਬਿਲਕੁਲ।
ਡਰਿੰਕਸ ਨਾਲ ਹੋਣਗੇ ਜੀ।
ਗਰਮੀ ਆ ਵਾ ਜ਼ਿਆਦਾ, ਜਿੱਦਾਂ ਮਿੰਟ ਮਜੀਤੋ ਆਉਂਦੇ ਨਾ ਸ਼ੇਕਸ ਵਗੈਰਾ, ਉਹਨਾਂ ਦੋ ਸ਼ੇਕਸ ਨਾਲ ਆਪਾਂ ਇੱਕ ਸ਼ੇਕਸ ਫ੍ਰੀ ਕੀਤਾ ਵਾ ਉਹ ਵੀ ਇਹਦੇ ਵਿੱਚ।
ਜੀ ਜੀ, ਓਕੇ। ਭੈਣ ਭਰਾ ਹੈ ਨਾ, ਉਹ ਸਵੇਰੇ ਸਵੇਰੇ ਪਰੌਂਠੇ ਖਾਣ ਦੇ ਬਹੁਤ ਸ਼ੌਕੀਨ ਆ। ਪਰੌਂਠੇ ਬਣਾਉਂਦੇ ਹੋ?
ਭਾਜੀ ਬਿਲਕੁਲ ਬਿਲਕੁਲ ਭਾਜੀ, ਉਹਨਾਂ ਨੂੰ ਕਹਿੰਦੇ ਆ ਕਿ ਵਾਈਟ ਪਲੇਟ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ।
ਹੂੰ
ਸਾਡੇ ਕੋਲ ਕਈ ਤਰ੍ਹਾਂ ਦੇ ਪਰੌਂਠੇ ਆ, ਠੀਕ ਹੈ ਜੀ।
ਹੂੰ
ਅਤੇ
ਮਤਲਬ ਵਾਈਟ ਪਲੇਟ ਤੇ ਕਈ ਤਰ੍ਹਾਂ ਦੇ ਪਰੌਂਠੇ ਮਿਲ ਜਾਣਗੇ, ਦਹੀਂ ਫਰੈਸ਼ ਹੋਏਗਾ, ਲੱਸੀ ਮਿਲੇਗੀ, ਲੰਚ।
ਬਿਲਕੁਲ ਭਾਜੀ, ਬਿਲਕੁਲ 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 ਭਾਜੀ, ਬਿਲਕੁਲ ਲੱਸੀ ਫਰੈਸ਼ ਹੁੰਦੀ ਹੈ ਬਿਲਕੁਲ, ਲੰਚ ਡਿਨਰ ਆਪਣੇ ਕੋਲ ਬ੍ਰੇਕਫਾਸਟ ਤਿੰਨੇ ਚੀਜ਼ਾਂ।
ਮੰਨ ਲਓ ਕਿਸ ਦਾ ਕੋਈ ਰਿਸ਼ਤਾ ਹੋਣ ਲੱਗਾ, ਕੁੜਮਾਂ ਨੂੰ ਮਿਲਣਾ, ਉਹ ਕਹਿ ਸਕਦਾ ਕਿ ਵਾਈਟ ਪਲੇਟ ਚੱਲੀਏ, ਕਿੱਟੀ ਪਾਰਟੀ ਕਰਨੀ ਹੈ, ਡਿਸਕਾਊਂਟ
ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਭਾਜੀ, ਬਿਲਕੁਲ ਸਾਡੇ ਬਿਲਕੁਲ ਕਰਾਂਗੇ ਭਾਜੀ, ਬਿਲਕੁਲ। ਜਿਹੜੇ ਹੁਣ ਕਿੱਟੀ ਪਾਰਟੀ ਕਰੂਗੇ ਉਹਨਾਂ ਨੂੰ 10% ਭਾਜੀ ਡਿਸਕਾਊਂਟ ਕਰਾਂਗੇ ਜ਼ਰੂਰ, ਪਰ ਜੇ ਆਪਣੀ ਭਾਜੀ ਉਹਨਾਂ ਦੀ ਵੀਡੀਓ ਸ਼ੇਅਰ ਕਰਕੇ ਆਊਗੇ।
ਮਾਣ ਦਾ ਰੱਖੋ, ਸ਼ੇਅਰ ਕਰਕੇ ਆਓਗੇ। ਸਾਥੀਓ, ਅੱਜ ਤੁਹਾਨੂੰ ਨਵਾਂਸ਼ਹਿਰ ਦੇ ਇੱਕ ਅਜਿਹੇ ਫੇਵਰੇਟ restaurant ਦਾ ਟੂਰ ਕਰਵਾਉਣਾ ਜਿਸ ਨੇ ਬਹੁਤ ਘੱਟ ਸਮੇਂ ਅੰਦਰ ਆਪਣੇ ਸਵਾਦ ਨਾਲ, ਆਪਣੀ ਸ਼ਾਨੋ ਸ਼ੌਕਤ ਨਾਲ, ਆਪਣੇ ਸਟਾਈਲ ਨਾਲ ਲੋਕਾਂ ਦੇ ਦਿਲਾਂ ਵਿੱਚ ਇੱਕ ਖਾਸ ਜਗ੍ਹਾ ਬਣਾਈ ਹੈ। ਔਰ ਜਗ੍ਹਾ ਐਸੀ ਬਣਾਈ ਹੈ ਕਿ ਥੋੜ੍ਹੇ ਸਮੇਂ ਵਿੱਚ ਹੀ ਇਹ restaurant ਲੋਕਾਂ ਦੀ ਪਹਿਲੀ ਪਸੰਦ ਬਣਦਾ ਜਾ ਰਿਹਾ।
ਅੱਜ ਤੁਹਾਨੂੰ ਨਵਾਂਸ਼ਹਿਰ ਦੇ ਇੱਕ ਨੌਜਵਾਨ ਦੀ ਦਾਸਤਾਨ ਸੁਣਾਉਣੀ ਹੈ ਜੋ ਦਿਲ ਤੋਂ ਫੂਡੀ ਹੈ ਤੇ ਉਹ ਚਾਹੁੰਦਾ ਸੀਗਾ ਕਿ ਨਵਾਂਸ਼ਹਿਰ ਵਿੱਚ food ਵੀ ਜਿਹੜਾ ਆ ਉਹ ਸਵੈਗ ਦੇ ਨਾਲ ਸਰਵ ਕੀਤਾ ਜਾਵੇ, ਸਵਾਦ ਜਿਹੜਾ ਆ ਉਹ ਸਵੈਗ ਦੇ ਨਾਲ ਸਰਵ ਕੀਤਾ ਜਾਵੇ, ਮਾਹੌਲ restaurant ਦੇ ਅੰਦਰਲਾ ਪੂਰਾ ਲੈਵਿਸ਼ਿੰਗ ਹੋਵੇ ਜਿਵੇਂ ਵੱਡੇ ਸ਼ਹਿਰਾਂ ਵਿੱਚ ਹੁੰਦਾ ਹੈ, ਤੇ ਬਜਟ ਜਿਹੜਾ ਹੋਵੇ ਉਹ ਬਿਲਕੁਲ ਪਾਕਟ ਫਰੈਂਡਲੀ ਹੋਵੇ। ਤੇ ਉਸ ਨੌਜਵਾਨ ਨੇ ਆਪਣੇ ਸੁਪਨੇ ਨੂੰ ਸਾਕਾਰ ਕੀਤਾ ਹੈ the white plate ਦੇ ਨਾਮ ਹੇਠ। ਜੀ ਹਾਂ, ਬਿਲਕੁਲ, ਨਵਾਂਸ਼ਹਿਰ ਦੇ ਇੱਕ ਨੌਜਵਾਨ ਨੇ ਚਿੱਟੀ ਥਾਲੀ ਯਾਨੀ ਕਿ ਵਾਈਟ ਪਲੇਟ ਦੇ ਹੇਠਾਂ ਆਪਣੇ ਸੁਪਨੇ ਨੂੰ ਸਾਕਾਰ ਕੀਤਾ ਹੈ। ਤੇ ਇੱਥੇ food ਜਿਹੜਾ ਆ ਉਹ ਇੰਨਾ ਕੁ ਕਲਾਸੀ ਮਿਲਦਾ ਹੈ, ਇੰਨਾ ਕੁ ਸ਼ਾਨਦਾਰ ਮਿਲਦਾ ਹੈ ਔਰ ਇੰਨੇ ਕੁ ਬਜਟ 'ਚ ਮਿਲਦਾ ਹੈ ਕਿ ਤੁਹਾਡੀ ਰੂਹ ਮੁਆ ਖੁਸ਼ ਹੋ ਜਾਂਦੀ ਹੈ। ਲੋਕੇਸ਼ਨ ਤੁਹਾਨੂੰ ਕਨਫਰਮ ਕਰ ਦਿੰਦਾ ਜੀ, ਨਵਾਂਸ਼ਹਿਰ ਬੰਗਾ ਰੋਡ, HDFC bank Manila tower ਦੇ ਬਿਲਕੁਲ ਸਾਹਮਣੇ ਤੁਹਾਨੂੰ ਨਜ਼ਰ ਆਵੇਗਾ the white plate restaurant. ਤੁਸੀਂ ਜਦ ਆਪਣੇ ਵਹੀਕਲ ਤੇ ਬੰਗਾ ਰੋਡ ਤੇ ਚੜ੍ਹਦੇ ਹੋ ਤਾਂ ਪੈਟਰੋਲ ਪੰਪ ਤੋਂ ਬਿਲਕੁਲ ਪਹਿਲਾਂ ਤੁਹਾਨੂੰ ਨਜ਼ਰ ਆਵੇਗਾ the white plate restaurant. ਔਰ ਇੱਥੇ ਸਪੇਸ ਇੰਨੀ ਆ ਪਾਰਕਿੰਗ ਦੀ, ਚਾਹੇ ਤੁਸੀਂ ਅੱਗੇ ਪਿੱਛੇ ਕਰਕੇ 10 ਗੱਡੀਆਂ ਖੜੀਆਂ ਕਰ ਲਓ ਤਾਂ ਵੀ ਤੁਹਾਡੀ ਗੱਡੀ ਪਾਰਕ ਹੋ ਜਾਵੇਗੀ ਤੇ ਨਾਲ ਦੀ ਨਾਲ 10 ਮੋਟਰਸਾਈਕਲ ਵੀ ਖੜ ਸਕਦੇ ਆ। ਤੁਹਾਨੂੰ ਅੰਦਰ ਚੱਲ ਕੇ restaurant ਦਿਖਾਣੇ, ਲੇਕਿਨ ਉਸ ਤੋਂ ਪਹਿਲਾਂ ਇੱਕ ਸ਼ੇਰ तो बनता है ਰੇ ਬਾਬਾ। ਕਲਾਸੀ ਮਾਹੌਲ, ਰਾਇਲ ਮਾਹੌਲ, ਕੰਫਰਟੇਬਲ ਸਿਟਿੰਗ, ਖਾਣਾ ਇੰਨਾ ਲਜ਼ੀਜ਼ ਕਿ ਮੂੰਹ ਚੋਂ ਆਪਣੇ ਆਪ ਨਿਕਲਦਾ ਹੈ, ਗ੍ਰੇਟ ਯਾਰ। ਕਿ ਪੋਰਸ਼ਨ ਵੱਡਾ ਤੇ ਬਿੱਲ ਛੋਟਾ, ਹੈਰਾਨ ਹੋ ਜਾਓਗੇ ਤੁਸੀਂ ਪੜ੍ਹ ਕੇ ਇਹਨਾਂ ਦੇ ਰੇਟ ਯਾਰ। ਰਾਇਲ ਵਾਈਬ, ਲੈਵਿਸ਼ਿੰਗ ਐਟਮੋਸਫੇਅਰ, ਤੁਸੀਂ ਡੈਫੀਨੇਟਲੀ ਇੱਥੇ ਆ ਕੇ ਕਰੋਗੇ ਮੈਮਰੀ ਕ੍ਰੀਏਟ ਯਾਰ। ਚਿੱਟੀ ਥਾਲੀ ਦੀ ਪੂਰੀ ਚਰਚਾ ਹੈ ਨਵਾਂਸ਼ਹਿਰ ਵਿੱਚ, ਜਿਹਨੂੰ ਸਵੈਗ ਚ ਲੋਕ ਕਹਿੰਦੇ ਨੇ, the white plate ਯਾਰ, the white plate ਯਾਰ। ਆਓ ਅੰਦਰ ਚੱਲਦੇ ਹਾਂ। ਵੈਲ, ਅੰਦਰਲੇ ਮਾਹੌਲ ਦੀ ਗੱਲ ਕਰੀਏ ਤਾਂ ਬਹੁਤ ਮੈਜੈਸਟਿਕ ਹੈ, ਬਹੁਤ ਰੀਗਲ ਹੈ। ਔਰ ਨਾਲ ਦੀ ਨਾਲ ਸਿਟਿੰਗਸ ਦੀ ਗੱਲ ਕਰੀਏ ਤਾਂ ਸੋਫਾਸ ਬਹੁਤ ਕੰਫਰਟੇਬਲ ਨੇ, ਬਹੁਤ ਆਰਾਮਦਾਇਕ ਨੇ, ਤੁਸੀਂ ਘੰਟਿਆਂ ਤੱਕ ਵੀ ਇੱਥੇ ਆਰਾਮ ਨਾਲ ਬੈਠ ਸਕਦੇ ਹੋ। ਟੇਬਲ ਦੀ ਗੱਲ ਕਰੀਏ ਤਾਂ ਟੇਬਲ ਬਹੁਤ ਨੀਟ ਐਂਡ ਕਲੀਨ ਹੈ, ਬਹੁਤ ਲਗਜ਼ੂਰੀਅਸ ਫੀਲਿੰਗ ਆਉਂਦੀ ਹੈ, ਬਹੁਤ ਰਾਜਸੀ ਫੀਲਿੰਗ ਆਉਂਦੀ ਹੈ। ਔਰ ਉਹਦੇ ਨਾਲ ਦੀ ਨਾਲ ਇੱਕ ਵਾਰ ਫਿਰ ਤੋਂ ਇੱਧਰ ਇੰਪੀਰੀਅਲ ਲੁੱਕ ਨਜ਼ਰ ਆਉਂਦੀ ਹੈ। ਜੇ ਤੁਸੀਂ ਆਪਣੀ ਸਨੈਪਚੈਟ ਬਣਾਉਣੀ ਹੈ, ਆਪਣੀ ਇੰਸਟਾ ਤੇ ਕੋਈ ਪੋਸਟ ਪਾਣੀ ਹੈ, ਜਿਹੜਾ ਅੰਦਰ ਮਿਊਜ਼ਿਕ ਹੈ ਬੜਾ ਸੌਫਟ ਸੌਫਟ ਚੱਲਦਾ ਔਰ ਜਿਹੜੀ ਲਾਈਟਸ ਨੇ ਥੋੜ੍ਹੀਆਂ ਥੋੜ੍ਹੀਆਂ ਡਿਮ ਵੀ ਕਰ ਦਿੰਦੇ ਆ, ਲਾਈਟਸ ਵੀ ਬੜੀਆਂ ਸੌਫਟ ਨੇ, ਜਿਹਦੇ ਨਾਲ ਅੰਦਰ ਮਾਹੌਲ ਸੱਚੀ ਬਹੁਤ ਐਲੀਗੈਂਟ ਬਣ ਜਾਂਦਾ। ਔਰ ਇੱਥੇ ਕਹਿੰਦੇ ਜਿਹੜੇ ਫੋਟੋ ਖਿੱਚੀ ਜਾਂਦੀ ਹੈ, ਕਿਉਂਕਿ ਵਾਈਬਸ ਹੀ ਬੜੀਆਂ ਰਾਇਲ ਨੇ, ਬੜੀਆਂ ਕਲਾਸੀ ਨੇ, ਫੋਟੋ ਆਪਣੇ ਆਪ ਹੀ ਵਾਇਰਲ ਹੋ ਜਾਂਦੀ ਹੈ। ਇੱਥੇ ਚਾਹੇ ਤੁਸੀਂ ਦੋਸਤਾਂ ਦੇ ਨਾਲ ਮਸਤੀ ਕਰਨੀ ਹੋਵੇ, ਬਰਥਡੇ ਪਾਰਟੀ ਮਨਾਉਣੀ ਹੋਵੇ, ਕਿੱਟੀ ਪਾਰਟੀ ਕਰਨੀ ਹੋਵੇ, ਕੋਈ ਪ੍ਰੋਫੈਸ਼ਨਲ ਮੀਟਿੰਗ ਕਰਨੀ ਹੋਵੇ, ਚਾਹੇ ਪ੍ਰਾਈਵੇਸੀ ਦੇ ਨਾਲ ਟਾਈਮ ਸਪੈਂਡ ਕਰਨਾ ਹੋਵੇ, ਤਾਂ ਤੁਹਾਨੂੰ ਇੱਥੇ ਬਹੁਤ ਅੱਛੀ ਸਪੇਸ ਮਿਲਦੀ ਹੈ। ਇਸ ਦੇ ਨਾਲ ਦੀ ਨਾਲ ਜਿਵੇਂ ਤੁਸੀਂ ਸਕਰੀਨ 'ਤੇ ਦੇਖ ਰਹੇ ਹੋ ਕਿ ਆ ਜਿਹੜਾ ਪਿਆਰਾ ਜਿਹਾ ਪਰਿਵਾਰ ਆਇਆ, ਇਹ ਆਪਣੇ ਮਾਤਾ ਪਿਤਾ ਦੀ ਮੈਰਿਜ ਐਨੀਵਰਸਰੀ ਮਨਾਉਣ ਇੱਥੇ ਆਇਆ। ਔਰ ਜੇਕਰ ਇਹਨਾਂ ਦੇ ਵਾਂਗ ਤੁਸੀਂ ਇੱਥੇ ਆਪਣੇ ਮਾਤਾ ਪਿਤਾ ਦੀ, ਭੈਣ ਭਰਾ ਦੀ ਮੈਰਿਜ ਐਨੀਵਰਸਰੀ ਮਨਾਉਣਾ ਚਾਹੁੰਦੇ, ਤੁਹਾਨੂੰ ਬਹੁਤ ਸਾਰੀਆਂ ਫੈਸਿਲਿਟੀਜ਼ ਦੇ ਨਾਲ ਦੀ ਨਾਲ ਅਮੈਨਿਟੀਜ਼ ਮਿਲਦੀਆਂ ਤੇ ਇੱਥੇ ਤੁਹਾਡੀ ਹਰ ਇੱਕ ਡਿਮਾਂਡ ਨੂੰ ਪਰਫੈਕਟਲੀ ਡਿਲੀਵਰ ਕੀਤਾ ਜਾਂਦਾ ਤਾਂ ਜੋ ਤੁਹਾਡਾ ਮੂਡ ਜਿਹੜਾ ਆ ਉਹ ਬਹੁਤ ਅੱਛਾ ਤੇ ਤਰੋ ਤਾਜ਼ਾ ਬਣਿਆ ਰਹੇ। ਸਾਥੀਓ, ਹਰ ਤਰ੍ਹਾਂ ਦੇ ਭੋਜਨ ਵਿਅੰਜਨ ਨੂੰ ਬੜੀ ਸਾਫ਼ ਸਫਾਈ ਤੇ ਪਿਆਰ ਨਾਲ ਪਕਾਇਆ ਜਾਂਦਾ ਹੈ। ਸਵਾਦ ਨਾਲ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾਂਦਾ। ਰੇਟ ਲਿਸਟ ਤੁਸੀਂ ਦੇਖੋਗੇ ਤਾਂ ਰੂਹ ਖੁਸ਼ ਹੋ ਜਾਵੇਗੀ। ਨਾਲ ਦੀ ਨਾਲ ਕੰਬੋ ਪੈਕਸ ਵੀ ਬਣਾਏ ਹਨ ਤੁਹਾਡੀ ਮੀਲ ਤੇ ਡੀਲ ਨੂੰ ਹੋਰ ਕੰਫਰਟੇਬਲ ਕਰਨ ਵਾਸਤੇ। ਤਾਂ ਸਾਥੀਓ, ਹੁਣ ਤੁਹਾਨੂੰ ਫਰੇਮ ਵਿੱਚ ਮੇਰੇ ਨਾਲ the white plate restaurant ਦੇ ਓਨਰ ਅਮਰਪ੍ਰੀਤ ਨਜ਼ਰ ਆ ਰਹੇ ਨੇ ਤੇ ਉਹਨਾਂ ਦੇ ਕਜ਼ਨ ਆਸ਼ੂ ਵੀ ਇੱਥੇ ਮੌਜੂਦ ਨੇ। ਔਰ ਮੈਂ ਇਹਨਾਂ ਨੂੰ ਤੁਹਾਡੇ ਰੂਬਰੂ ਕਰਾਂ, ਲੇਕਿਨ ਉਸ ਤੋਂ ਪਹਿਲਾਂ ਦੱਸਣਾ ਚਾਹੁੰਦਾ ਕਿ ਇਹਨਾਂ ਦੀ ਮਹਿਮਾਨ ਨਵਾਜ਼ੀ ਬਹੁਤ ਅੱਛੀ ਹੈ। ਔਰ ਇਹ ਜਿਹੜਾ ਸਾਡਾ ਭਰਾ ਹੈ, ਇਹ ਖਾਣਾ ਖਿਲਾ ਕੇ ਰਿਸ਼ਤਾ ਬਣਾ ਲੈਂਦਾ, ਕਿਉਂਕਿ ਖਾਣਾ ਇੰਨਾ ਸਵਾਦ ਹੈ ਔਰ ਇਹਨਾਂ ਦੀ ਨੇਚਰ ਇੰਨੀ ਅੱਛੀ ਹੈ ਕਿ ਰਿਸ਼ਤਾ ਆਪਣੇ ਆਪ ਬਣ ਜਾਂਦਾ। ਪਹਿਲਾਂ ਸਵਾਗਤ ਕਰਦੇ, ਫਿਰ ਗੱਲਬਾਤ ਕਰਦੇ ਹਾਂ। ਬਹੁਤ ਨਿੱਘਾ ਸਵਾਗਤ ਹੈ ਵੀਰੇ।
Thank you ਭਾਜੀ, thank you.
ਬਸ ਭਾਜੀ, ਇੱਕ ਦੋ ਕੀ ਗੱਲਾਂ ਕਰਨੀਆਂ, ਫਿਰ ਮੈਂ ਖਾਣਾ ਵੀ ਖਾਣਾ, ਕਿਉਂਕਿ ਤੁਹਾਡੀ ਤਾਰੀਫ ਬੜੀ ਸੁਣੀ ਆ ਤੇ ਖਾਣਾ ਵੀ ਆਪਾਂ ਹੁਣ ਖਾਣਾ, ਕਿਉਂਕਿ ਦਿਲ ਕਰਦਾ ਖਾਣਾ ਖਾਣ ਨੂੰ।
ਠੀਕ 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 ਹੈ ਭਾਜੀ। ਬਿਲਕੁਲ ਭਾਜੀ, ਬਿਲਕੁਲ ਜੀ।
ਅੱਛਾ, ਇਸ ਪਾਸੇ ਰੁਝਾਨ ਕਿਵੇਂ ਆਇਆ food ਇੰਡਸਟਰੀ ਵਾਲੇ ਪਾਸੇ, ਤੇ ਆਪਣੇ restaurant ਦਾ ਨਾਮ ਤੁਸੀਂ the white plate ਕਿਉਂ ਰੱਖਿਆ?
ਬਸ ਭਾਜੀ, food ਨਾਲ ਪਿਆਰ ਆਪਾਂ ਨੂੰ ਸ਼ੁਰੂ ਤੋਂ ਸੀਗਾ, ਬਚਪਨ ਤੋਂ ਸੀਗਾ ਨਾ, ਖਾਣ ਦੇ ਸ਼ੌਕੀਨ ਸੀਗੇ।
ਬਚਪਨ ਤੋਂ ਹੀ? ਅੱਛਾ। ਹੂੰ
ਤਾਂ ਫਿਰ ਸੋਚਿਆ ਕਿ ਚਲੋ food ਲਾਈਨ ਦੇ ਵਿੱਚ ਚੱਲਦੇ ਹਾਂ।
ਹੂੰ
ਅਤੇ ਆਪਣੇ ਨਵੇਂ ਸ਼ਹਿਰ ਦੇ ਵਿੱਚ ਕੋਈ ਇੱਦਾਂ ਦੀ ਖਾਸ ਮੈਨੂੰ ਜਗ੍ਹਾ ਵੀ ਨਹੀਂ ਦਿਖ ਰਹੀ ਸੀਗੀ।
ਨੀਟ ਐਂਡ ਕਲੀਨ ਹੋਵੇ ਜ਼ਿਆਦਾ।
ਬਿਲਕੁਲ ਭਾਜੀ, ਬਿਲਕੁਲ।
ਹੂੰ
ਫਿਰ ਆਪਾਂ ਆਪਣਾ restaurant ਦਾ ਸੋਚਿਆ ਅਤੇ ਆਪਾਂ ਇਹਨੂੰ ਪੂਰਾ ਮਿਹਨਤ ਕਰਕੇ।
ਹੂੰ ਫਿਰ ਰੈਸਿਪੀਜ਼ ਆਪ ਵੀ ਤਿਆਰ ਕਰਦੇ ਹੋ?
ਹਾਂਜੀ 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 ਭਾਜੀ, ਬਿਲਕੁਲ, ਹਾਂਜੀ ਭਾਜੀ, ਬਿਲਕੁਲ ਬਿਲਕੁਲ।
ਇੰਟਰਸਟ ਹੈ ਪੂਰਾ? ਅੱਛਾ, ਮੈਂ ਅੰਦਰ ਆਇਆ, ਬੜਾ ਲੈਵਿਸ਼ਿੰਗ ਮਾਹੌਲ ਆ, ਬਹੁਤ ਐਲੀਗੈਂਟ ਹੈ, ਸਾਫ ਸਫਾਈ ਦਾ ਬਹੁਤ ਖਿਆਲ ਰੱਖਿਆ ਤੁਸੀਂ।
ਹਾਂਜੀ ਭਾਜੀ। ਬਿਲਕੁਲ ਭਾਜੀ, ਬਿਲਕੁਲ ਬਿਲਕੁਲ।
ਜੀ, ਔਰ ਲੁੱਕ ਬਹੁਤ ਅੱਛੀ ਹੈ, ਫੋਟੋਜੈਨਿਕ ਹੈ, ਜੇ ਕਿਸੇ ਨੇ ਸਨੈਪਚੈਟ ਵੀ ਬਣਾਉਣੀ ਹੈ ਤਾਂ ਬਹੁਤ ਅੱਛਾ।
ਤਾਂ ਬਿਲਕੁਲ ਭਾਜੀ, ਬਿਲਕੁਲ। ਸਾਡੇ ਕੋਲ ਆਉਂਦੇ ਆ ਕਸਟਮਰ ਬਹੁਤ, ਖਾਣਾ ਹਾਲੇ ਬਾਅਦ 'ਚ ਖਾਂਦੇ, ਪਰ ਅੱਧਾ ਅੱਧਾ ਘੰਟਾ ਆਪਣੀ ਇੱਥੇ ਸੈਲਫੀ ਲੈਂਦੇ ਆ, ਫੋਟੋਆਂ ਲੈਂਦੇ ਆ।
ਪਹਿਲਾਂ ਕਿ ਫੋਟੋਆਂ ਖਿੱਚਦੇ ਆ।
ਹਾਂਜੀ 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 ਹਾਂਜੀ।
ਅੱਛਾ, ਦਾ ਵਾਈਟ ਜੀ ਜੀ
ਤਾਂ ਉਸ ਹਾਂਜੀ, ਤਾਂ ਉਸ ਚੀਜ਼ ਨੂੰ ਆਪਾਂ ਨੂੰ ਵੀ ਸਕੂਨ ਮਿਲਦਾ ਕਿ ਨਾ ਆਪਾਂ ਇੰਨਾ ਵਧੀਆ ਚੀਜ਼ ਬਣਾਈ ਆ।
ਹਾਂ। ਅੱਛਾ ਭਾਈ, ਜਦੋਂ ਇੱਥੇ ਨੌਜਵਾਨ ਆ ਕੇ ਤਸਵੀਰਾਂ ਖਿੱਚਦੇ ਆ, ਸਨੈਪਚੈਟ ਬਣਾਉਂਦੇ ਆ ਔਰ ਖਾਸ ਕਰਕੇ ਵਾਇਰਲ ਵੀ ਹੋ ਜਾਂਦੀ, ਤਾਂ ਦਿਲ ਨੂੰ ਸਕੂਨ ਮਿਲਦਾ ਜੀ, ਮਤਲਬ ਵਰਥ it ਹੈ ਜੋ ਤੁਸੀਂ ਪੈਸੇ ਖਰਚੇ ਆ।
ਹਾਂਜੀ ਹਾਂਜੀ ਭਾਜੀ। ਹਾਂਜੀ, ਬਹੁਤ ਸਕੂਨ ਮਿਲਦਾ ਭਾਜੀ। ਹਾਂਜੀ, ਉਹ ਖੁਸ਼ੀ ਮਿਲਦੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ।
ਤੇ ਅੱਛਾ, ਜਿਹੜੇ ਹੁਣ ਆਉਣਾ ਚਾਹੁੰਦੇ ਆ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ
ਕਿਉਂਕਿ ਨਾ ਇੱਕ ਨਵਾਂ ਸ਼ਹਿਰ 'ਚ ਕਿਤੇ ਨਾ ਕਿਤੇ ਲੋਕੀ ਮਹਿਸੂਸ ਕਰਦੇ ਕਿ ਯਾਰ ਤਾਂ ਵਾਈਟ ਪਲੇਟ ਲੱਗਦਾ ਕਿਸੇ ਬਾਹਰਲੇ ਬੰਦੇ ਨੇ ਆ ਕੇ ਬਣਾਇਆ ਤੇ ਮਹਿੰਗਾ ਬਹੁਤ ਆ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਭਾਜੀ, ਕਸਟਮਰ ਜਦੋਂ ਆਉਂਦੇ ਆ ਸਾਡੇ ਕੋਲ, ਉਹਨਾਂ ਦੇ ਮਨ 'ਚ ਇਹੀ ਹੁੰਦਾ ਵਾ ਕਿ ਤੁਹਾਡਾ food ਮਹਿੰਗਾ ਹੋਊਗਾ, ਪਰ ਜਦੋਂ ਬਿੱਲ ਕਰਦੇ ਆ ਤਾਂ ਬਿਲਕੁਲ ਹੈਰਾਨ ਹੋ ਜਾਂਦੇ ਆ ਕਿ ਵੀ ਇਹ ਵੀ food ਤੁਹਾਡਾ ਨੋਰਮਲ ਰੇਂਜ ਦੇ ਵਿੱਚ ਹੀ ਆ।
ਹੂੰ ਹੂੰ ਹੈਰਾਨ ਹੋ ਜਾਂਦੇ ਆ। ਹੂੰ ਮਤਲਬ ਪੂਰੀ ਫੈਮਿਲੀ ਡਿਨਰ ਵੀ ਕਰ ਲੈਂਦੀ ਤੇ ਬਿੱਲ 1000 ਤੋਂ ਵੀ ਥੱਲੇ ਥੱਲੇ ਬਣਦਾ।
ਹਾਂਜੀ ਹਾਂ, ਬਿਲਕੁਲ ਭਾਜੀ, ਬਿਲਕੁਲ ਬਿਲਕੁਲ, ਇੱਦਾਂ ਹੀ ਆ।
ਔਰ ਉਹ ਹੈਰਾਨ ਹੋ ਜਾਂਦੇ, ਅੱਛਾ ਇੰਨੀ ਅੱਛੀ ਜਗ੍ਹਾ ਜਾ ਕੇ ਇੰਨਾ ਨੀਟ ਐਂਡ ਕਲੀਨ ਖਾਣਾ ਖਾ ਕੇ, ਇੰਨਾ ਪਿਓਰ ਖਾਣਾ ਖਾ ਕੇ ਵੀ ਬਿੱਲ 1000 ਵੀ ਨਹੀਂ ਬਣਿਆ।
ਇੰਨਾ, ਹਾਂਜੀ, ਬਿਲਕੁਲ ਭਾਜੀ, ਬਿਲਕੁਲ। ਖਾ ਕੇ, ਹਾਂਜੀ ਹਾਂਜੀ, ਬਿੱਲ 1000 ਵੀ ਨਹੀਂ ਬਣਿਆ, ਹਾਂਜੀ।
ਫਿਰ ਰਿਸ਼ਤਾ ਬਣ ਜਾਂਦਾ।
ਤਾਂ ਬਿਲਕੁਲ ਭਾਜੀ, ਉਹ ਕਸਟਮਰ ਆਪਣੇ ਕੋਲ ਰਿਪੀਟ ਆਉਂਦੇ ਫਿਰ, ਹੈ ਨਾ, ਤਾਂ ਆਪਣੇ ਅੱਗੇ ਸਾਥੀਆਂ ਨੂੰ ਵੀ ਦੱਸਦੇ ਆ, ਤਾਂ ਉਹ ਆਉਂਦੇ ਆ।
ਹੂੰ ਹੂੰ ਅੱਜ ਵੀ ਮੈਂ ਦੇਖ ਰਿਹਾ ਕਿ ਮੈਰਿਜ ਐਨੀਵਰਸਰੀ ਸੈਲੀਬ੍ਰੇਟ ਇੱਥੇ ਕੀਤੀ ਗਈ ਹੈ, ਬਰਥਡੇ ਮਨਾਏ ਜਾਂਦੇ ਆ ਜੀ।
ਹਾਂਜੀ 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 ਬਿਲਕੁਲ ਬਿਲਕੁਲ ਭਾਜੀ। ਹਾਂਜੀ ਭਾਜੀ, ਹਾਂਜੀ।
ਤੇ ਹੋਰ ਜਿਹੜੇ ਭੈਣ ਭਰਾ ਆਉਣਾ ਚਾਹੁੰਦੇ, ਉਹਨਾਂ ਨੂੰ ਕੀ ਕਹੋਗੇ?
ਨਹੀਂ, ਬਿਲਕੁਲ ਕਹਿੰਦੇ ਕਿ ਅਸੀਂ ਆਓ, ਤੁਸੀਂ ਇੱਕ ਵਾਰੀ ਸਾਡਾ food ਟਰਾਈ ਕਰੋ, ਸਾਨੂੰ ਦੱਸੋ ਕਿੱਦਾਂ ਦਾ ਹਾਂਜੀ ਹਾਂਜੀ, ਬਿਲਕੁਲ ਰਿਵਿਊ ਦਿਓ ਹੈ ਨਾ।
ਰਿਵਿਊ ਵੀ ਦਿਓ।
ਅਤੇ ਹਾਂਜੀ, ਕੋਈ ਕਮੀ ਪੇਸ਼ੀ ਹੈ ਤਾਂ ਅਸੀਂ ਉਹ ਤੁਹਾਡੇ ਹੈ ਨਾ ਪੂਰੀ ਦੂਰ ਕਰਾਂਗੇ।
ਚੰਗਾ ਲੱਗਦਾ ਦੱਸ ਕੇ ਜਾਓ, ਜੇ ਥੋੜੀ ਬਹੁਤੀ ਇੰਪਰੂਵਮੈਂਟ ਦੀ ਗੱਲ ਲੱਗਦੀ ਹੈ ਤਾਂ ਉਹ ਵੀ ਦੱਸੋ, ਉਹ ਵੀ ਦੂਰ ਕਰੋਗੇ, ਇੰਪਰੂਵ ਕਰੋਗੇ ਜੀ।
ਹਾਂਜੀ, ਬਿਲਕੁਲ ਭਾਜੀ।
ਅੱਛਾ, ਤੁਹਾਡਾ ਬ੍ਰਦਰ ਇੰਗਲੈਂਡ ਤੋਂ ਵੀ ਦੇਖ ਰਿਹਾ, ਉਹਦਾ ਕਿੰਨਾ ਕੁ ਸਹਿਯੋਗ ਹੈ
ਹਾਂਜੀ ਹਾਂਜੀ ਹਾਂਜੀ, ਛੋਟਾ ਬ੍ਰਦਰ ਮੇਰਾ, ਪੂਰਾ ਸਹਿਯੋਗ ਮੇਰੇ ਭਰਾ ਦਾ ਜੀ, ਹੈ ਨਾ, ਤਾਂ ਪੂਰੀ ਸਪੋਰਟ ਹੈ।
ਜੀ? ਆਸ਼ੂ ਵੀ ਸਹਿਯੋਗ ਕਰਦਾ?
ਹਾਂਜੀ ਹਾਂਜੀ, ਪੂਰਾ ਜੀ, ਇਹ ਮੇਰੇ ਨਾਲ ਹੈ ਜੀ ਖੜ੍ਹਾ ਪੂਰਾ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਦੇਖੋ, ਭਰਾ ਹੀ ਸੱਜੀਆਂ ਖੱਬੀਆਂ ਬਾਹਾਂ ਹੁੰਦੀਆਂ ਜੀ। ਅੱਛਾ, ਹੁਣ ਸੱਜੀ ਖੱਬੀ ਬਾਂਹ ਤੋਂ ਯਾਦ ਆਇਆ ਕਿ ਨਵੇਂ ਸ਼ਹਿਰ 'ਚ ਜਦੋਂ ਵੀ ਕੋਈ ਰਾਤ ਨੂੰ ਮੇਨ ਕੋਰਸ ਖਾਣ ਆਉਂਦਾ, ਸੱਜੇ ਕੜਾਈ ਪਨੀਰ ਪਿਆ ਹੁੰਦੀ ਆ, ਖੱਬੇ ਦਾਲ ਮੱਖਣੀ।
ਹਾਂਜੀ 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 ਹਾਂਜੀ, ਦਾਲ ਮੱਖਣੀ ਹੁੰਦੀ ਹੈ ਜੀ।
ਹੁਣ ਸਾਨੂੰ ਕੀ ਖਿਲਾਉਂਗੇ?
ਤੁਹਾਨੂੰ ਭਾਜੀ ਆਪਾਂ ਦਾਲ ਮੱਖਣੀ ਵੀ ਖਿਲਾਵਾਂਗੇ ਅਤੇ ਆਪਣੀ ਕੜਾਹੀ ਪਨੀਰ ਵੀ ਖਿਲਾਵਾਂਗੇ, ਹੈ ਨਾ।
ਤੇ ਨਾਲ ਫਿਰ ਚਿਕਨ ਸਟ੍ਰਿਪਸ ਵੀ ਦੇ ਦਿਓ, ਲਗਾ ਦਿਓ, ਫਿਰ ਸਾਡੀ ਸੇਜ ਸਜਾ ਦਿਓ, ਕਰੀਏ ਫਿਰ ਆਪਾਂ ਡਿਨਰ ਸ਼ੁਰੂ।
ਉਹ ਵੀ ਬਿਲਕੁਲ ਭਾਜੀ, ਬਿਲਕੁਲ ਤੁਸੀਂ। ਹਾਂ, ਠੀਕ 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 ਹੈ ਭਾਜੀ, ਠੀਕ ਹੈ, ਠੀਕ ਠੀਕ ਹੈ ਭਾਜੀ, ਠੀਕ ਹੈ।
ਉਹ ਜੀ ਲੋ ਜੀ, ਸ਼ੈਫ ਸਾਹਿਬ ਨੇ ਪੂਰੀ ਅੱਗ ਕੱਢੀ ਹੋਈ ਹੈ ਬਈ। ਕੜਾਈ ਪਨੀਰ ਤੇ ਸਾਡੀ ਦਾਲ ਮੱਖਣੀ ਤਿਆਰ ਹੋ ਰਹੀ ਹੈ। ਲਓ ਜੀ, ਕੜਾਈ ਪਨੀਰ ਦੇ ਡੱਕਰੇ, ਪਨੀਰ ਦੇ ਡੱਕਰੇ ਪਾ ਦਿੱਤੇ ਆ, ਤੜਕੇ ਲੱਗ ਰਹੇ ਆ ਬਈ। ਇੱਕੋ ਚੁੱਲ੍ਹੇ ਤੇ ਦਾਲ ਤੇ ਪਨੀਰ ਜਿਹੜਾ ਆ ਚਾੜ੍ਹ ਦਿੱਤਾ। ਔਰ ਬਈ ਮੈਂ ਤਾਂ ਇੱਕੋ ਬੇਨਤੀ ਕੀਤੀ ਸ਼ੈਫ ਸਾਹਿਬ ਨੂੰ ਕਿ ਭਾਈ ਭਰ ਭਰ ਕੇ ਪਨੀਰ ਪਾਈ। ਬਾਕੀ ਦੇਖੋ, ਇਹਨਾਂ ਦਾ ਪੋਰਸ਼ਨ ਜਿਹੜਾ ਆ ਆਮ ਰੈਸਟੋਰੈਂਟਾਂ ਨਾਲੋਂ ਡੇਢਾ ਹੈ ਬਈ, ਚਾਰ ਬੰਦੇ ਰੱਜ ਸਕਦੇ। ਆਹ ਕਰੀਮ ਮੱਖਣ ਖੁੱਲ੍ਹੇ ਹੱਥ ਨਾਲ ਪਾਉਣਾ ਬਈ, ਢਿੱਲੇ ਹੱਥ ਨਾਲ ਨਹੀਂ ਪਾਉਣਾ। ਆਹ ਆਪਣੀਆਂ ਸਟ੍ਰਿਪਸ ਹੋ ਰਹੀਆਂ ਤਿਆਰ ਬਈ, ਇਹ ਤਾਂ ਬਹੁਤ ਲਜ਼ੀਜ਼ ਲੱਗ ਰਿਹਾ। ਦੇਖੋ, ਬਟਰ ਨਾਨ ਤੇ ਬਟਰ ਵੀ ਖੁੱਲ੍ਹੇ ਹੱਥ ਨਾਲ ਪਾਉਣੀ ਆ, ਢਿੱਲ ਨਹੀਂ ਕਰਨੀ। ਅੱਜ ਬਾਹਰ ਖਾਣਾ ਆ, ਤਸੱਲੀ ਨਾਲ ਖਾਣਾ। ਤੇ ਸਾਡਾ food ਹੋ ਗਿਆ ਰੈਡੀ। ਲਿਆ ਕੁੜੀਏ, ਭੁੱਖ ਬਹੁਤ ਲੱਗੀ ਆ। ਸਾਥੀਓ, ਆਰਡਰ ਸਾਡਾ ਰੈਡੀ ਹੈ। ਸਭ ਤੋਂ ਪਹਿਲਾਂ ਚਿਕਨ ਸਟ੍ਰਿਪਸ ਨੇ, ਪ੍ਰੈਜੈਂਟੇਸ਼ਨ ਬਹੁਤ ਅੱਛੀ ਹੈ, ਦੋ ਤਰ੍ਹਾਂ ਦੀਆਂ ਸੌਸਸ ਦੇ ਦਿੱਤੀਆਂ, ਖਾ ਕੇ ਦੱਸੂਗਾ ਕਿਹੋ ਜਿਹਾ। ਔਰ ਉਹਦੇ ਨਾਲ ਦੀ ਨਾਲ ਦਾਲ ਮੱਖਣੀ ਹੈ ਜੀ, ਕੜਾਈ ਪਨੀਰ ਹੈ, ਬਟਰ ਨਾਨ ਹੈ ਤੇ ਗਾਰਲਿਕ ਨਾਨ ਹੈ। ਸਾਈਜ਼ ਅੱਛਾ ਹੈ, ਲੇਕਿਨ ਸਭ ਤੋਂ ਪਹਿਲਾਂ ਮੈਂ ਗੱਲ ਕਰਨੀ ਚਾਹੂੰਗਾ ਕਿ ਜੋ ਇਹਨਾਂ ਨੇ ਪੋਰਸ਼ਨ ਦਿੱਤਾ ਉਹ ਕਾਫੀ ਜ਼ਿਆਦਾ ਹੈ। ਅਮੂਮਨ ਕੀ ਹੁੰਦਾ ਹੈ ਕਿ ਜਦੋਂ ਤੁਸੀਂ ਕਿਸੇ ਵੀ restaurant 'ਚ ਜਾ ਕੇ ਦਾਲ ਮੱਖਣੀ ਜਾਂ ਕੜਾਈ ਪਨੀਰ ਦਾ ਆਰਡਰ ਦਿੰਦੇ ਹੋ, ਜੇਕਰ ਦੋ ਜਾਂ ਚਾਰ ਜਾਣੇ ਹੋ, ਤਾਂ ਤੁਸੀਂ ਜਦੋਂ ਪਹਿਲਾਂ ਹੀ ਬੋਲ 'ਚੋਂ ਕੱਢ ਕੇ ਆਪਣੀ ਪਲੇਟ 'ਚ ਕੜਾਈ ਪਨੀਰ ਜਾਂ ਦਾਲ ਪਾਉਂਦੇ ਹੋ, ਤਾਂ ਤੁਸੀਂ ਸੋਚਣ 'ਤੇ ਮਜਬੂਰ ਹੋ ਜਾਂਦੇ ਹੋ ਕਿ ਯਾਰ ਇੱਕ ਹੋਰ ਆਰਡਰ ਕਰੀਏ ਕਿ ਨਾ ਕਰੀਏ। ਲੇਕਿਨ ਇੱਥੇ ਚਾਰ ਜਾਣਿਆਂ ਲਈ ਸਫੀਸ਼ੀਐਂਟ ਇਹਨਾਂ ਨੇ ਪੋਰਸ਼ਨ, ਸਫੀਸ਼ੀਐਂਟ ਕੁਆਂਟੀਟੀ ਦੇ ਦਿੱਤੀ ਹੈ। ਔਰ ਜੇ ਦਾਲ ਮੱਖਣੀ ਦੀ ਗੱਲ ਕਰੀਏ ਤਾਂ ਮੱਖਣ ਘਿਓ ਭਰ ਭਰ ਕੇ ਪਾਇਆ, ਸੇਮ ਹੀ ਕੜਾਈ ਪਨੀਰ 'ਚ ਹੈ, ਗਾਰਨਿਸ਼ ਕੀਤਾ ਹੋਇਆ, ਬਹੁਤ ਅੱਛੀ ਪ੍ਰੈਜੈਂਟੇਸ਼ਨ ਹੈ। ਔਰ ਇੱਧਰ ਵੀ ਦਾਲ ਮੱਖਣੀ ਵਿੱਚ ਮੱਖਣੀ ਜਿਹੜੀ ਹੈ ਉਹ ਭਰ ਭਰ ਕੇ ਪਾਈ ਹੈ ਤੇ ਘਿਓ ਵੀ ਜਿਹੜਾ ਭਰ ਭਰ ਕੇ ਪਾਇਆ। ਸਭ ਤੋਂ ਪਹਿਲਾਂ we will review chicken strips. ਔਰ ਨਵਾਂਸ਼ਹਿਰ ਵਿੱਚ ਹਾਲ ਦੀ ਘੜੀ ਨੌਜਵਾਨਾਂ ਦੀ ਪਹਿਲੀ ਪਸੰਦ ਬਣਦਾ ਜਾ ਰਿਹਾ ਚਿਕਨ ਸਟ੍ਰਿਪਸ। ਬਾਹਰੋਂ ਦੇਖਣ ਨੂੰ ਬਹੁਤ ਕ੍ਰਿਸਪੀ ਨਜ਼ਰ ਆ ਰਿਹਾ, ਕਰੰਚੀ ਨਜ਼ਰ ਆ ਰਿਹਾ, ਅੰਦਰੋਂ ਕਿੰਨਾ ਜੂਸੀ ਆ ਉਹ ਟੇਸਟ ਕਰਕੇ ਦੇਖਦੇ ਹਾਂ। ਸੌਸਸ ਇਹਨਾਂ ਦਿੱਤੀਆਂ ਹੋਈਆਂ ਦੋ।
Very tasty. Taste ਦਾ ਬਲਾਸਟ ਹੈ, ਬਲਾਸਟ। ਟੈਂਡਰਿੰਗ, ਇੰਪ੍ਰੈਸਿਵ ਹੈ ਔਰ ਬਹੁਤਾ ਆਇਲੀ ਨਹੀਂ ਹੈ। ਜੇ ਆਪਾਂ ਕਹਿ ਲਈਏ ਕਿ ਐਕਸਟਰਾ ਆਇਲੀ ਨਹੀਂ ਹੈ, ਜਿੰਨੀ ਕੁ ਜ਼ਰੂਰਤ ਹੈ ਉਨਾ ਹੀ ਆਇਲ ਹੈ ਔਰ ਕਰੰਚੀ ਬਹੁਤ ਹੈ, ਜੂਸੀ ਬਹੁਤ ਹੈ। Very impressive. One thing I must say, ਜਿਹੜੇ ਚਿਕਨ ਸਟ੍ਰਿਪਸ ਨੇ ਰੀਅਲੀ ਫਿੰਗਰ ਲਿਕਿੰਗ ਨੇ। ਹਾਲਾਂਕਿ ਮੈਂ ਮੇਨ ਕੋਰਸ ਸ਼ੁਰੂ ਕਰਨਾ, ਲੇਕਿਨ ਦਿਲ ਨਹੀਂ ਕਰਦਾ ਕਿ ਚਿਕਨ ਸਟ੍ਰਿਪਸ ਨੂੰ ਛੱਡਿਆ ਜਾਵੇ। ਮੂੰਹ 'ਚ ਪਾਣੀ ਆ ਰਿਹਾ। ਬਹੁਤ ਸਵਾਦ ਹੈ, ਬਹੁਤ ਜੂਸੀ ਹੈ ਤੇ ਬਹੁਤ ਸਵਾਦ ਹੈ, ਬਹੁਤ ਕਰੰਚੀ ਹੈ, ਬਲਾਸਟ ਹੈ, ਟੇਸਟ ਦਾ ਬਲਾਸਟ ਹੈ। ਮੇਨ ਕੋਰਸ ਸ਼ੁਰੂ ਕਰਦੇ ਹਾਂ ਜੀ। ਦਾਲ ਬਹੁਤ ਸਮੂਥ ਲੱਗ ਰਹੀ ਹੈ, ਪਿਓਰ ਲੱਗ ਰਹੀ ਹੈ, ਹੈਲਦੀ ਲੱਗ ਰਹੀ ਹੈ ਔਰ ਕੰਫਰਟ ਲੱਗ ਰਹੀ ਹੈ, ਪਿਓਰ ਕੰਫਰਟ ਲੱਗ ਰਹੀ ਹੈ। ਔਰ ਜਿਵੇਂ ਪਹਿਲਾਂ ਤੁਹਾਨੂੰ ਦਿਖਾਤਾ ਕਿ ਪੋਰਸ਼ਨ ਬਹੁਤ ਜ਼ਿਆਦਾ ਹੈ, ਮੱਖਣੀ ਦੀ ਕੁਆਂਟੀਟੀ ਬਹੁਤ ਜ਼ਿਆਦਾ ਹੈ। ਔਰ ਮੈਂ ਤੁਹਾਨੂੰ ਬਟਰ ਨਾਨ ਦੇ ਨਾਲ ਇਹਨੂੰ ਟੇਸਟ ਕਰਕੇ ਦੱਸਦਾ। ਔਰ ਬਟਰ ਨਾਨ ਦੇਖੋ, ਇਹਦੇ ਬਟਰ ਬਹੁਤ ਬੈਲੈਂਸ ਕੀਤਾ ਹੋਇਆ ਔਰ ਕਰੰਚੀ ਲੱਗ ਰਹੀ ਹੈ ਇਹ, ਕਿਉਂਕਿ ਥੋੜੀ ਦੇਰ ਹੋ ਗਈ ਹੈ ਪਹਿਲੇ ਸ਼ਾਟ 'ਚ, ਬਟ ਜਿਹੜੀ ਗੱਲ ਟੇਸਟ ਦੀ ਹੈ ਉਹ ਖਾ ਕੇ ਪਤਾ ਲੱਗੇਗੀ। Real taste of dal makhani. ਮਤਲਬ ਮੈਂ ਕਹਿਣਾ ਚਾਹੁੰਦਾ ਕਿ ਜਿਸ ਦਾਲ ਮੱਖਣੀ ਤੁਸੀਂ ਸਰਚ ਵਿੱਚ ਹੋ, the white plate 'ਚ ਆ ਕੇ ਤੁਹਾਡੀ ਉਹ ਸਰਚ ਖਤਮ ਹੋ ਜਾਣੀ ਹੈ। ਇੰਨੀ ਨਰਮ, ਇੰਨੀ ਸੌਫਟ, ਪਿਓਰ ਕੰਫਰਟ, ਜ਼ੁਬਾਨ ਤੇ ਜਾ ਕੇ ਆਪ ਘੁਲਦੀ ਹੈ। ਨਾ ਜ਼ਿਆਦਾ ਤਿੱਖੀ ਹੈ, ਨਾ ਫਿੱਕੀ ਹੈ, ਮਤਲਬ ਜਿਵੇਂ ਕਿ ਇਹਨਾਂ ਦੇ ਸ਼ੈਫ ਨੇ ਨਵਾਂ ਸ਼ਹਿਰ ਦਾ ਟੇਸਟ ਜਿਹੜਾ ਆ ਉਹ ਸਮਝ ਲਿਆ ਹੋਵੇ। Very nice, really impressive. Main course ਵਿੱਚ ਅਗਲੀ ਵਾਰੀ ਕੜਾਈ ਪਨੀਰ ਦੇ, and it's really looking very rich ਔਰ ਸਮੂਥ ਕਿੰਨਾ ਹੈ ਇਹ ਖਾ ਕੇ ਪਤਾ ਲੱਗੇਗਾ। ਔਰ ਇਹਦੇ ਨਾਲ ਆਪਾਂ ਲੈਣ ਵਾਲੇ ਹਾਂ ਜੀ ਗਾਰਲਿਕ ਨਾਨ। ਗ੍ਰੇਵੀ ਬਹੁਤ ਥਿਕ ਨਜ਼ਰ ਆ ਰਹੀ ਹੈ ਔਰ ਸਵੀਟ ਨਜ਼ਰ ਆ ਰਹੀ ਹੈ। ਆਹ ਗਾਰਲਿਕ ਨਾਨ ਹੈ ਜੀ, ਮਸਾਲਾ ਉੱਤੇ ਲੱਗਿਆ ਹੋਇਆ ਔਰ ਇਹਦੇ ਅੰਦਰ ਲਸਣ ਖਾਣ ਤੋਂ ਬਾਅਦ ਕਿੰਨਾ ਕੁ ਮਹਿਸੂਸ ਹੁੰਦਾ, ਕਿੰਨਾ ਕੁ ਸਵਾਦ ਆਉਂਦਾ, ਉਹ ਖਾ ਕੇ ਪਤਾ ਲੱਗੇਗਾ। ਟੇਸਟ ਕਿਹੋ ਜਿਹਾ ਉਹ ਖਾ ਕੇ ਪਤਾ ਲੱਗੇਗਾ। ਚਟਪਟਾ। I mean to say garlic naan ਅਤੇ ਕੜਾਈ ਪਨੀਰ ਦਾ ਜਦੋਂ ਮਿਕਸਚਰ ਬਣਦਾ, ਬਲੈਂਡ ਹੁੰਦਾ, ਚਟਪਟਾ ਟੇਸਟ ਹੈ। ਜੁਗਲਬੰਦੀ ਬਹੁਤ ਅੱਛੀ ਹੈ। ਔਰ ਕੜਾਈ ਪਨੀਰ ਦੇ ਜਿਹੜੇ ਪੀਸਸ ਨੇ ਇਹ ਖਾ ਕੇ ਦੱਸਦਾ।
Very soft, very smooth, ਮੂੰਹ 'ਚ ਆਪ ਘੁਲਦਾ, ਜ਼ੁਬਾਨ ਤੇ ਆਪ ਘੁਲਦਾ ਪਨੀਰ। ਕੁਆਲਿਟੀ ਬਹੁਤ ਅੱਛੀ ਹੈ, ਕੁਆਂਟੀਟੀ ਤਾਂ ਅੱਛੀ ਹੈ ਹੀ ਹੈ, ਲੇਕਿਨ ਕੁਆਲਿਟੀ ਵੀ ਪਨੀਰ ਦੀ ਬਹੁਤ ਅੱਛੀ ਹੈ, ਟੇਸਟੀ ਹੈ। ਅਮਰ ਭਾਜੀ, ਖਾਣਾ ਮੈਂ ਖਾ ਲਿਆ, ਰੀਅਲੀ ਬਹੁਤ ਡਿਲੀਸ਼ੀਅਸ ਹੈ, ਬਹੁਤ ਅੱਛਾ ਲੱਗਿਆ ਮੈਨੂੰ ਖਾਣਾ।
Thank you ਭਾਜੀ, thank you ਭਾਜੀ, thank you ਜੀ।
ਔਰ ਖਾਸ ਗੱਲ ਇਹ ਹੈ ਕਿ ਜੋ ਰੇਟ ਲਿਸਟ ਹੈ, ਉਹਨੂੰ ਜਦੋਂ ਬੰਦਾ ਪੜ੍ਹਦਾ ਨਾ, ਮਨ 'ਚ ਵੈਸੇ ਹੀ ਖੁਸ਼ੀ ਹੋ ਜਾਂਦੀ ਹੈ ਕਿ ਯਾਰ ਰੇਟ ਬੜਾ ਜੈਨੂਅਨ ਹੈ।
ਹਾਂਜੀ। ਹਾਂਜੀ, ਜੈਨੂਅਨ, ਬਿਲਕੁਲ ਭਾਜੀ।
ਮਤਲਬ ਜਿਵੇਂ ਤੁਸੀਂ ਮੇਰੇ ਖਾਣਾ ਖਾਣ ਤੋਂ ਪਹਿਲਾਂ ਗੱਲ ਕਹੀ ਸੀਗੀ ਕਿ 1000 ਰੁਪਏ 'ਚ ਇੱਕ ਪਰਿਵਾਰ ਖੁਸ਼ੀ-ਖੁਸ਼ੀ ਖਾਣਾ ਖਾ ਕੇ ਰੱਜ ਕੇ ਚਲੇ ਜਾਂਦਾ ਜੀ, ਉਹ ਪੂਰਾ ਫੀਚਰਸ ਤੁਸੀਂ ਦਿੰਦੇ ਹੋ।
ਹਾਂਜੀ। ਖਾਣਾ ਰੱਜ ਕੇ ਜਾ ਸਕਦਾ, ਹਾਂਜੀ ਭਾਜੀ, ਬਿਲਕੁਲ ਬਿਲਕੁਲ ਭਾਜੀ। ਹਾਂਜੀ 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 ਹਾਂਜੀ।
ਅੱਛਾ, ਤੁਸੀਂ ਕੰਬੋ ਪੈਕ ਦੀ ਗੱਲ ਕਰਦੇ ਸੀ,
ਹਾਂਜੀ ਹਾਂਜੀ ਭਾਜੀ, ਆਪਣੇ ਕੋਲ ਕੰਬੋ ਵੀ ਹੈਗੇ ਆ।
ਠੀਕ ਹੈ ਜੀ, ਆਸ਼ੂ ਦੱਸਣਗੇ ਜੀ।
ਹਾਂਜੀ ਬਿਲਕੁਲ।
ਭਾਜੀ, ਆਪਾਂ ਇਹਦਾ ਕੰਬੋ ਆਫਰ ਤਿਆਰ ਕੀਤੇ ਆ, ਜਿਵੇਂ ਕਿ ਮੈਕਡੋਨਲਡ, KFC, Domino's ਵਗੈਰਾ ਵਿੱਚ ਕੰਬੋ ਹੁੰਦੇ ਆ, ਅਤੇ ਉਸੇ ਤਰ੍ਹਾਂ ਆਪਾਂ ਕੰਬੋ ਆਫਰ ਤਿਆਰ ਕੀਤੇ ਆ।
ਜੀ ਜੀ ਜੀ।
ਜਿਹੜਾ ਆਪਣਾ ਕੰਬੋ ਆਫਰ ਆ ਉਹ 120।
ਜੀ, ਵੈਜ ਨਾਨ ਵੈਜ ਦੋਨੇ ਹੀ ਆ
ਹਾਂਜੀ ਭਾਜੀ, ਇਹ ਵੈਜ ਨਾਨ ਵੈਜ ਭਾਜੀ ਦੋਨੋਂ ਹੀ ਆ।
ਜੀ।
ਠੀਕ ਹੈ ਜੀ। ਅਤੇ ਇਹਦੇ ਵਿੱਚ ਆਪਣਾ ਕੰਬੋ ਆਫਰ 120 ਰੁਪਏ ਤੋਂ ਸਟਾਰਟ ਹੁੰਦਾ, ਜਿਹਦੇ ਵਿੱਚ ਦੋ ਬੰਦੇ ਆ ਕੇ 300 ਦੇ ਵਿੱਚ, 350 ਵਿੱਚ।
ਮਤਲਬ ਇੱਕ ਜੇ ਸਿੰਗਲ ਬੰਦੇ ਨੇ ਆਣਾ ਤਾਂ 120 ਵਿੱਚ ਰੱਜ ਸਕਦਾ, ਜੇ ਦੋ ਜਾਣੇ ਆ 300 ਵਿੱਚ ਅੱਛਾ ਖਾਣਾ ਉਹਨਾਂ ਨੂੰ ਮਿਲ ਜਾਏਗਾ।
ਹਾਂਜੀ ਹਾਂਜੀ ਭਾਜੀ, ਬਿਲਕੁਲ ਜੀ। ਹਾਂਜੀ ਬਿਲਕੁਲ ਜੀ, ਬਿਲਕੁਲ।
ਡਰਿੰਕਸ ਨਾਲ ਹੋਣਗੇ?
ਹਾਂਜੀ ਭਾਜੀ, ਕਈਆਂ ਦੇ ਵਿੱਚ ਡਰਿੰਕਸ ਵੀ ਨਾਲ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਮਤਲਬ ਤੁਸੀਂ ਇਹਨਾਂ ਨੇ ਕੰਬੋ ਪੈਕ ਬਣਾਏ ਹੋਏ ਆ। ਇਹਨਾਂ ਦੇ ਕਹਿਣ ਦਾ ਮਤਲਬ ਜਿਵੇਂ ਤੁਸੀਂ ਮੈਕਡੀ ਚਲੇ ਜਾਂਦੇ ਹੋ, ਤੁਸੀਂ KFC ਚਲੇ ਜਾਂਦੇ ਹੋ, ਉੱਥੇ ਕੰਬੋ ਪੈਕ ਬਣਾਏ ਹੁੰਦੇ ਤਾਂ ਜੋ ਬਜਟ ਫਰੈਂਡਲੀ ਉਹ ਹੋਵੇ ਕੰਬੋ ਪੈਕ, ਤਾਂ ਦੋ ਜਾਣੇ 300 ਰੁਪਇਆ ਖਰਚ ਕੇ ਉਹਨਾਂ ਨੂੰ ਚਿਕਨ ਵਾਲਾ ਕੰਬੋ ਪੈਕ ਵੀ ਮਿਲ ਸਕਦਾ ਤੇ ਵੈਜ ਪੈਕ ਵੀ ਮਿਲ ਸਕਦਾ, ਕੰਬੋ ਮਿਲ ਸਕਦਾ
ਬਿਲਕੁਲ ਬਿਲਕੁਲ। ਜਿੱਦਾਂ ਹੁਣ
ਹਾਂਜੀ ਭਾਜੀ, ਹਾਂਜੀ।
ਜੀ।
ਗਰਮੀ ਹੈ ਵਾ ਜ਼ਿਆਦਾ, ਜਿੱਦਾਂ ਮਿੰਟ ਜੀਤੋ ਆਉਂਦੇ ਆ ਨਾ ਸ਼ੇਕਸ ਵਗੈਰਾ, ਉਹਨਾਂ ਦੋ ਸ਼ੇਕਸ ਨਾਲ ਆਪਾਂ ਇੱਕ ਸ਼ੇਕਸ ਫ੍ਰੀ ਕੀਤਾ ਵਾ, ਉਹ ਵੀ ਇਹਦੇ ਵਿੱਚ ਆਪਾਂ ਮੈਂਸ਼ਨ ਕੀਤਾ ਵਾ ਸਾਰਾ ਮੌਕਟੇਲ।
ਜੀ ਜੀ, ਓਕੇ। ਅੱਛਾ, ਬਹੁਤ ਸਾਰੇ ਫੀਚਰਸ ਦੇ ਰਹੇ ਹੋ,
ਮੌਕਟੇਲ, ਹਾਂਜੀ ਬਹੁਤ ਸਾਰੇ।
ਹਾਂਜੀ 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 ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਭਾਜੀ, ਬਜਟ ਦੇ ਵਿੱਚ ਹੈ।
ਉਹ ਆ ਕੇ ਹੀ ਪਤਾ ਲੱਗਣਾ, ਪਰ ਹੈ ਬਜਟ ਫਰੈਂਡਲੀ, ਬਹੁਤਾ ਮਹਿੰਗਾ ਨਹੀਂ,
ਨਹੀਂ, ਬਿਲਕੁਲ ਕੋਈ ਮਹਿੰਗਾ ਨਹੀਂ।
ਨਹੀਂ ਨਹੀਂ
ਜੇਬ ਨੂੰ ਟਾਕੀ ਤਾਂ ਨਹੀਂ।
ਨਹੀਂ ਨਹੀਂ ਭਾਜੀ, ਮੈਂ ਉਹੀ ਗੱਲ ਕਰਦਾ ਵੀ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ।
ਨਹੀਂ ਸਰ।
ਹੋਰ ਸਵਾਲ ਅਮਰ ਭਾਜੀ, ਸਾਡੇ ਨਵੇਂ ਸ਼ਹਿਰ ਦੇ ਜਿਹੜੇ ਭੈਣ ਭਰਾ ਆ ਨਾ, ਉਹ ਸਵੇਰੇ ਸਵੇਰੇ ਪਰੌਂਠੇ ਖਾਣ ਦੇ ਬਹੁਤ ਸ਼ੌਕੀਨ ਆ।
ਹਾਂਜੀ ਭਾਜੀ।
ਪਰੌਂਠੇ ਬਣਾਉਂਦੇ ਹੋ?
ਭਾਜੀ ਬਿਲਕੁਲ ਬਿਲਕੁਲ ਭਾਜੀ, ਉਹਨਾਂ ਨੂੰ ਕਹਿੰਦੇ ਆ ਕਿ ਵਾਈਟ ਪਲੇਟ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ।
ਹੂੰ
ਸਾਡੇ ਕੋਲ ਕਈ ਤਰ੍ਹਾਂ ਦੇ ਪਰੌਂਠੇ ਆ, ਠੀਕ ਹੈ ਜੀ।
ਹੂੰ
ਅਤੇ
ਮਤਲਬ ਵਾਈਟ ਪਲੇਟ ਤੇ ਕਈ ਤਰ੍ਹਾਂ ਦੇ ਪਰੌਂਠੇ ਮਿਲ ਜਾਣਗੇ, ਦਹੀਂ ਫਰੈਸ਼ ਹੋਏਗਾ, ਲੱਸੀ ਮਿਲੇਗੀ, ਲੰਚ।
ਬਿਲਕੁਲ ਭਾਜੀ, ਬਿਲਕੁਲ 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 ਭਾਜੀ, ਬਿਲਕੁਲ ਲੱਸੀ ਫਰੈਸ਼ ਹੁੰਦੀ ਹੈ ਬਿਲਕੁਲ, ਲੰਚ, ਡਿਨਰ ਆਪਣੇ ਕੋਲ, ਬ੍ਰੇਕਫਾਸਟ, ਤਿੰਨੇ ਚੀਜ਼ਾਂ।
ਮੰਨ ਲਓ ਕਿਸੇ ਦਾ ਕੋਈ ਰਿਸ਼ਤਾ ਹੋਣ ਲੱਗਾ, ਕੁੜਮਾਂ ਨੂੰ ਮਿਲਣਾ, ਉਹ ਕਹਿ ਸਕਦਾ ਕਿ ਵਾਈਟ ਪਲੇਟ ਚੱਲੀਏ, ਕਿੱਟੀ ਪਾਰਟੀ ਕਰਨੀ ਹੈ, ਡਿਸਕਾਊਂਟ
ਹਾਂਜੀ, ਉਹ ਬਿਲਕੁਲ ਜੀ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਭਾਜੀ, ਬਿਲਕੁਲ ਸਾਡੇ ਬਿਲਕੁਲ ਕਰਾਂਗੇ ਭਾਜੀ, ਬਿਲਕੁਲ। ਜਿਹੜੇ ਹੁਣ ਕਿੱਟੀ ਪਾਰਟੀ ਕਰੂਗੇ ਉਹਨਾਂ ਨੂੰ 10% ਭਾਜੀ ਡਿਸਕਾਊਂਟ ਕਰਾਂਗੇ ਜ਼ਰੂਰ, ਪਰ ਜੇ ਆਪਣੀ ਭਾਜੀ ਉਹਨਾਂ ਦੀ ਵੀਡੀਓ ਸ਼ੇਅਰ ਕਰਕੇ ਆਊਗੇ।
ਮਾਣ ਤਾਂ ਰੱਖੋ, ਸ਼ੇਅਰ ਕਰਕੇ ਹੋਗੇ ਤੇ। ਅੱਛਾ, ਜੇ ਦੇਖ ਦਿਖਾਈਆ ਕਰਨਾ
ਭਾਜੀ ਬਿਲਕੁਲ ਜੀ, ਬਿਲਕੁਲ, ਆਪਾਂ ਹਰੇਕ ਕਿਸੇ ਨੂੰ ਡਿਸਕਾਊਂਟ ਦੇਵਾਂਗੇ, ਜਿਹੜੀ ਪਾਰਟੀ ਆ ਤੁਹਾਨੂੰ ਪੱਕਾ ਡਿਸਕਾਊਂਟ ਆਪਾਂ ਦੇਵਾਂਗੇ।
ਜੀ। ਜੀ ਅੱਛਾ, ਬ੍ਰੇਕਫਾਸਟ, ਲੰਚ, ਡਿਨਰ ਤਿੰਨੇ ਚੀਜ਼ਾਂ ਇੱਥੇ ਅਵੇਲੇਬਲ ਆ।
ਹਾਂਜੀ, ਡਿਨਰ, ਹਾਂਜੀ ਬਿਲਕੁਲ ਭਾਜੀ, ਬਿਲਕੁਲ।
ਪਰੌਂਠੇ ਵੀ ਖਾਣੇ ਉਹ ਵੀ ਅਵੇਲੇਬਲ ਆ।
ਹਾਂਜੀ ਹਾਂਜੀ ਭਾਜੀ।
ਇੱਦਾਂ ਤਾਂ ਨਹੀਂ ਕਿ ਸੰਡੇ ਨੂੰ ਬਣਾਉਂਦੇ ਆ।
ਨਹੀਂ ਨਹੀਂ ਭਾਜੀ, ਐਵਰੀ ਡੇ, ਐਵਰੀ ਡੇ ਆਪਣੇ ਕੋਲ।
ਅੱਛਾ, ਪਰੌਂਠੇ ਦਾ ਕੀ ਕਿੱਥੋਂ ਪ੍ਰਾਈਸ ਸ਼ੁਰੂ ਹੋ ਜਾਂਦਾ?
ਹਾਂਜੀ, ਪਰੌਂਠੇ ਭਾਜੀ ਆਪਣੇ ਕੋਲ 50 ਰੁਪਏ ਤੋਂ ਸਟਾਰਟ ਹੋ ਜਾਂਦਾ ਵਾ।
ਬੜਾ ਜੈਨੂਅਨ ਹੈ।
ਬਿਲਕੁਲ ਭਾਜੀ, ਬਿਲਕੁਲ ਬਿਲਕੁਲ।
ਮਾਰਕੀਟ ਵਿੱਚ ਵੀ ਤੁਸੀਂ ਜੇ ਕਿਤੇ ਰੇਹੜੀ ਤੇ ਵੀ ਜਾਣਾ ਹੋਵੇ ਤਾਂ ਆਹੀ ਪ੍ਰਾਈਸ ਹੋਣਾ, ਪਰ ਕੁਆਲਿਟੀ ਨੂੰ ਮੈਚ ਕਰਦੇ ਹੋ ਜਸਟ।
ਹਾਂਜੀ ਹਾਂਜੀ, ਉੱਥੇ ਵੀ ਭਾਜੀ ਇਹੀ ਰੇਟ ਹੈ। ਹਾਂਜੀ ਭਾਜੀ, ਉਹ ਬਿਲਕੁਲ ਭਾਜੀ, ਬਿਲਕੁਲ, ਤਾਂ ਹੀ। ਹਾਂਜੀ ਬਿਲਕੁਲ, ਉਹ ਤੁਹਾਨੂੰ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ ਤੁਸੀਂ, ਇੱਕ ਵਾਰੀ ਤੁਸੀਂ ਆਪ ਦੱਸੋਗੇ ਕਿ ਵੀ Food ਸਾਡਾ।
ਮਤਲਬ ਡਰ ਕੱਢ ਕੇ ਆ ਜਾਓ ਤੁਸੀਂ, ਇਹ ਨਾ ਕਹੋ ਕਿ ਵਾਈਟ ਪਲੇਟ ਤੇ ਚੱਲੇ।
ਹਾਂਜੀ
ਹਾਂ, ਕੁਆਲਿਟੀ ਬਹੁਤ ਅੱਛੀ, ਤੁਸੀਂ ਚੱਲੇ ਵਾਈਟ ਪਲੇਟ ਤੇ ਹੀ ਆ, ਲੇਕਿਨ ਪ੍ਰਾਈਸ ਤੁਹਾਡੇ ਪੈਰਲਲ ਚੱਲੇਗਾ, ਤੁਹਾਡੀ ਜੇਬ ਤੇ ਡਾਕਾ ਨਹੀਂ ਹੈ।
ਹਾਂਜੀ ਜੀ, ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਨੀਟ ਐਂਡ ਕਲੀਨ ਮਾਹੌਲ ਮਿਲੇਗਾ, ਤੁਸੀਂ ਆਉਂਗੇ ਲੈਵਿਸ਼ਿੰਗ ਲਗਜ਼ਰੀ ਮਾਹੌਲ ਮਿਲੇਗਾ, ਬਿਲਕੁਲ ਸਾਫ ਸੁਥਰਾ, ਸੈਨੀਟੇਸ਼ਨ ਬਹੁਤ ਹੈ ਔਰ ਖਾਣਾ ਤੁਹਾਨੂੰ ਬਹੁਤ ਹੀ ਲਜ਼ੀਜ਼, ਬਹੁਤ ਹੀ ਡਿਲੀਸ਼ੀਅਸ ਮਿਲੇਗਾ, ਜਿਹਦੇ ਖਾਣ ਤੋਂ ਬਾਅਦ ਤੁਸੀਂ ਖੁਸ਼ ਹੋ ਜਾਓਗੇ।
ਖੁਸ਼ ਹਾਂ, ਬਿਲਕੁਲ ਬਿਲਕੁਲ ਭਾਜੀ।
ਠੀਕ ਹੈ brother, thank you very much, ਬਹੁਤ ਚੰਗਾ ਲੱਗਿਆ ਇੱਥੇ ਆ ਕੇ।
Thank you ਭਾਜੀ, thank you, thank you ਭਾਜੀ, thank you ਭਾਜੀ, thank you ਜੀ।
ਇੱਕ ਰਿਵਿਊ ਉਹਨਾਂ ਦਾ ਵੀ ਲੈ ਲਈਏ ਜਿਹੜੇ ਚੰਡੀਗੜ੍ਹ ਤੋਂ ਆਏ ਆ।
ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਜੀ, ਬਿਲਕੁਲ।
The food was exceptional, बहुत अच्छा था।
ਜੀ
इंफ्रास्ट्रक्चर भी इम्प्रेसिव है, क्लीन एंड कंफर्टेबल है, प्राइसेस भी जेन्युइन है।
ਠੀਕ ਹੈ, ਠੀਕ ਹੈ।
मतलब all okay.
ਪ੍ਰੈਜੈਂਟੇਸ਼ਨ ਅੱਛੀ ਲੱਗੀ? All okay.
Yes.
ਕਿੰਨੇ ਮਾਰਕਸ ਦਿੰਦੇ ਹੋ ਫਿਰ?
I will rate it 9 out of 10.
9 ਦੇ ਦਿੱਤੇ। ਅੱਛਾ, ਤੁਹਾਡਾ ਅੰਕਲ ਐਕਸਪੀਰੀਅੰਸ ਕਿਹੋ ਜਿਹਾ ਰਿਹਾ ਜੀ?
ਹਾਂ, ਬਹੁਤ ਵਧੀਆ ਜੀ, ਠੀਕ ਹੈ, ਬਹੁਤ ਵਧੀਆ ਜੀ।
ਜੀ ਅੱਛਾ ਰਿਹਾ ਜੀ, ਪੂਰੀ ਫੈਮਿਲੀ ਨੇ ਇੰਜੋਏ ਕੀਤਾ।
ਹਾਂਜੀ, ਬਹੁਤ ਵਧੀਆ ਜੀ।
ਅੱਜ ਤੁਹਾਡੀ ਮੈਰਿਜ ਐਨੀਵਰਸਰੀ ਵੀ ਹੈ, ਮੇਰੇ ਵੱਲੋਂ ਤੇ ਸਾਡੇ ਪਰਿਵਾਰ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ, Thank.
ਪਰਮਾਤਮਾ ਕਰੇ ਦੀ ਤੰਦਰੁਸਤੀ ਬਣੀ ਰਹੇ, ਚੜ੍ਹਦੀ ਕਲਾ ਬਣੀ ਰਹੇ ਜੀ।
ਹਾਂਜੀ ਹਾਂਜੀ, ਬਸ ਉਹੀ ਉੱਪਰ ਵਾਲੀ।
ਖਾਣਾ ਅੱਛਾ ਲੱਗਿਆ ਜੀ?
ਹਾਂਜੀ, ਬਹੁਤ ਵਧੀਆ ਜੀ।
ਬਾਕੀ ਨੂੰ ਆਉਣਾ ਚਾਹੀਦਾ।
ਹਾਂਜੀ ਹਾਂਜੀ।
ਠੀਕ ਹੈ, ਡਿਸਕਾਊਂਟ ਦਵਾ ਦਈਏ ਨਾ। The white plate ਦੀ ਇਸ ਆਲੀਸ਼ਾਨ ਪੇਸ਼ਕਸ਼ ਵਿੱਚ ਦੇ ਅਖੀਰਲੀਆਂ ਸਫਾ ਤੇ ਮੈਂ ਇਹੀ ਕਹਿਣਾ ਚਾਹੂੰਗਾ ਕਿ ਜੇਕਰ ਤੁਸੀਂ ਆਪਣੇ ਕਿਸੇ ਦੋਸਤ ਨਾਲ, ਆਪਣੇ ਕਿਸੇ ਕਲੀਗ ਦੇ ਨਾਲ, ਆਪਣੀ ਫੈਮਿਲੀ ਨਾਲ, ਆਪਣੇ ਬੱਚਿਆਂ ਨਾਲ, ਆਪਣੇ ਬਜ਼ੁਰਗਾਂ ਨਾਲ ਅੱਛਾ ਟਾਈਮ ਸਪੈਂਡ ਕਰਨਾ ਚਾਹੁੰਦੇ ਹੋ, ਇੱਕ ਲੈਵਿਸ਼ਿੰਗ, ਇੱਕ ਲਗਜ਼ਰੀ ਟਾਈਮ ਸਪੈਂਡ ਕਰਨਾ ਚਾਹੁੰਦੇ ਹੋ, ਤਾਂ ਜ਼ਰੂਰ ਤੁਸੀਂ ਇੱਕ ਵਾਰ ਦਾ white plate Nawanshahr Banga road ਤੇ ਵਿਜ਼ਿਟ ਕਰੋ, ਕਿਉਂਕਿ ਤੁਹਾਡੀ ਮਹਿਫਿਲ ਨੂੰ ਉਹਨੂੰ ਚਾਰ ਚੰਨ ਲਗਾ ਦੇਣਗੇ, ਉਹਨੂੰ ਬੇਮਿਸਾਲ ਬਣਾ ਦੇਣਗੇ। ਔਰ ਇੱਥੇ ਆ ਕੇ ਜਦ ਤੁਸੀਂ ਇੱਕ ਬਹੁਤ ਹੀ ਪ੍ਰੋਪਰ ਸਾਫ ਸੁਥਰੀ ਜਗ੍ਹਾ ਤੇ ਖਾਣਾ ਖਾਓਗੇ, ਬਹੁਤ ਹੀ ਅੱਛਾ ਤਿਆਰ ਕੀਤਾ ਭੋਜਨ ਛਕੋਗੇ, ਤਾਂ ਤੁਹਾਡਾ ਦਿਲ ਬਹੁਤ ਖੁਸ਼ ਹੋ ਜਾਵੇਗਾ। ਔਰ ਨਾਲ ਦੀ ਨਾਲ ਜੇਕਰ ਤੁਸੀਂ ਆਪਣੇ ਮਿਸਿਸ ਦੇ ਨਾਲ ਇੱਕ ਰੋਮਾਂਟਿਕ ਡਿਨਰ ਕਰਨਾ ਚਾਹੁੰਦੇ ਹੋ, ਤਾਂ ਵੀ ਇਹ ਜਿਹੜੀ ਜਗ੍ਹਾ ਆ ਬਹੁਤ ਅੱਛੀ ਹੈ। ਇਹ ਆਲੀਸ਼ਾਨ ਜਿਹੜੀ ਜਗ੍ਹਾ ਆ ਉਹ ਤੁਹਾਡੇ ਮਨ ਨੂੰ, ਤੁਹਾਡੇ ਰੂਹ ਨੂੰ ਬਹੁਤ ਸਕੂਨ ਦੇਵੇਗੀ। ਜੇਕਰ ਤੁਸੀਂ ਇਸ ਤੋਂ ਪਹਿਲਾਂ ਵਾਈਟ ਪਲੇਟ ਤੇ ਵਿਜ਼ਿਟ ਕੀਤਾ, ਤੁਹਾਡਾ ਇੱਥੇ ਆਉਣ ਦਾ ਸਫ਼ਰ ਕਿਹੋ ਜਿਹਾ ਰਿਹਾ ਸੀ, ਤੁਸੀਂ ਕਮੈਂਟ ਕਰਕੇ ਲਿਖ ਸਕਦੇ ਹੋ। ਔਰ ਜੇਕਰ ਤੁਸੀਂ ਸਾਡੀ ਵੀਡੀਓ ਤੋਂ ਬਾਅਦ ਇੱਥੇ ਵਿਜ਼ਿਟ ਕੀਤਾ, ਫਿਰ ਉਸ ਤੋਂ ਬਾਅਦ ਤੁਹਾਡਾ ਐਕਸਪੀਰੀਅੰਸ ਕਿਹੋ ਜਿਹਾ ਰਿਹਾ, ਤਾਂ ਵੀ ਤੁਸੀਂ ਵਾਪਸ ਆ ਕੇ ਵੀਡੀਓ ਤੇ ਆਪਣੇ ਕਮੈਂਟ ਲਿਖ ਸਕਦੇ ਹੋ। ਸਾਨੂੰ ਤੁਹਾਡੇ ਕਮੈਂਟ ਦੀ ਉਡੀਕ ਰਹੇਗੀ। ਉਮੀਦ ਕਰਦੇ ਤੁਹਾਨੂੰ ਅੱਜ ਦੀ ਪੇਸ਼ਕਸ਼ ਬਹੁਤ ਚੰਗੀ ਲੱਗੀ ਹੋਵੇਗੀ। ਔਰ ਨਵਾਂਸ਼ਹਿਰ ਦੇ ਨੌਜਵਾਨ ਨੇ ਇੱਕ ਕੰਮ ਖੋਲ੍ਹਿਆ, ਮੈਂ ਜ਼ਰੂਰ ਚਾਹੂੰਗਾ ਇੱਕ ਵਾਰ ਤੁਸੀਂ ਉਸ ਨੂੰ ਮੌਕਾ ਦਿਓ ਤਾਂ ਜੋ ਅਸੀਂ ਆਪਣੇ ਨਵਾਂਸ਼ਹਿਰ ਦੇ ਇਸ ਨੌਜਵਾਨ ਨੂੰ ਕਾਮਯਾਬ ਕਰ ਸਕੀਏ। ਉਮੀਦ ਕਰਦੇ ਤੁਹਾਨੂੰ ਅੱਜ ਦੀ ਪੇਸ਼ਕਸ਼ ਬਹੁਤ ਚੰਗੀ ਲੱਗੀ ਹੋਵੇਗੀ। ਬਣੇ ਰਹਿਣਾ ਵਿੱਚ ਨਵਾਂ ਸ਼ਹਿਰ ਛੋੜੇ news ਕੈਮਰਾ ਪਰਸਨ ਜੀ ਕੋਲ ਇਜਾਜ਼ਤ ਦਿਓ। ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।